ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਬਈ ਸਾਰੇ ਭਰਾਵਾਂ ਦੇ? ਹੋਰ ਬਈ ਜਾਨਵਰ ਘਰ ਪਰਿਵਾਰ ਕਿੱਦਾਂ ਸਾਰੇ ਭਰਾਵਾਂ ਦੇ? ਬਈ ਕਰਤੀ ਆਪਾਂ ਵਲੌਗ ਦੀ ਸਟਾਰਟਿੰਗ ਬਈ ਬੱਚਿਆਂ ਤੋਂ। ਤੇ ਅੱਜ ਬਈ ਆਪਾਂ ਕੰਮਕਾਰ ਛੱਡ ਕੇ ਬਈ ਛੁੱਟੀ ਕੀਤੀ ਆ ਤੇ ਬੱਚੇ ਗਜਾਉਣੇ ਸੀਗੇ, ਤੁਹਾਨੂੰ ਦੱਸਿਆ ਹੀ ਤਿੰਨ ਲਿਆਂਦੇ ਆ ਬਈ ਆਪਾਂ ਬੱਚੇ। ਤੇ ਅੱਜ ਉਡਾ ਕੇ ਵੇਖਾਂਗੇ, ਛੱਡ ਕੇ ਵੇਖਾਂਗੇ ਕੀ ਬਣਦਾ ਛਤਰੀ ਤੇ। ਤਾਂ ਇਹਨਾਂ ਨੂੰ ਘੱਟ ਤੋਂ ਵੀ ਘੱਟ ਵੀ ਅੱਠ ਦਸ ਦਿਨ ਹੋ ਗਏ ਬਈ ਬਿਠਾਉਂਦਿਆਂ ਨੂੰ, ਹਫ਼ਤੇ ਦੇ ਨੇੜੇ ਹੀ ਹੋ ਗਿਆ ਬਈ। ਤੇ ਬਾਕੀ ਵੇਹਣੇ ਆ ਬਈ ਅੱਜ ਛੱਡ ਕੇ ਤੇ ਤੁਹਾਨੂੰ ਦਿਖਾਵਾਂਗੇ ਕੀ ਬਣਦਾ ਤੇ ਕੀ ਜੁੜਦਾ, ਆਉਂਦੇ ਆ ਘਰੇ ਕਿ ਨਹੀਂ, ਕਿਹੜਾ ਕੋਠੀ ਤੇ ਬਹਿੰਦਾ ਤੇ ਕਿਹੜਾ ਘਰੇ ਮੁੜਦਾ। ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ ਬਈ, ਤੇ ਜੁੜੇ ਰਹੋ ਸਾਰੇ ਭਰਾ ਵਲੌਗ ਨਾਲ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਬਈ। ਤੇ ਦਿਖਾਉਣੇ ਆ ਤੁਹਾਨੂੰ ਬਈ, ਬਾਹਰ ਕੱਢਦੇ ਆ ਬੱਚਿਆਂ ਨੂੰ ਜਾਲ 'ਚ ਤੇ ਦਿਖਾਉਣੇ ਆ ਤੁਹਾਡੇ ਨਾਲ, ਕਰਦੇ ਆ ਸ਼ੇਅਰ ਬਈ। ਇੱਕ ਫੜਨੇ ਬੜੇ ਔਖੇ ਆ ਬਈ, ਹੱਥ ਹੀ ਨਹੀਂ ਨੇੜੇ ਨਹੀਂ ਆਉਣ ਦਿੰਦੇ, ਹੱਥ ਤਾਂ ਬਹੁਤ ਦੂਰ ਦੀ ਗੱਲ ਆ। ਆਹ ਦੇਖੋ ਜੇ ਉੱਡ ਜਾਣਗੇ ਹੁਣ, ਫੜਨ ਲੱਗਾ ਨਾ ਜਦੋਂ ਮੈਂ। ਨਹੀਂ, ਬਾਹਲੇ ਗੰਦੇ ਆ ਤਿੰਨੇ ਹੀ ਬਾਈ। ਤੇ ਫੜ ਕੇ ਤਾਰਦੇ ਆ ਜਾਲ 'ਚ ਬਾਈ, ਦਿਖਾਉਣੇ ਆ ਫਿਰ ਤੁਹਾਨੂੰ। ਹਾਂਜੀ ਮਿੱਤਰੋ, ਬੜੇ ਬਈ ਮੁਸ਼ਕਲ ਨਾਲ ਫੜੇ ਆ ਬੱਚੇ ਵੀ ਹੰਭ ਗਏ ਦੇਖੋ, ਤੇ ਆਪਾਂ ਵੀ ਹੰਭ ਗਏ, ਮਸਾਂ ਹੀ ਫੜੇ ਬਈ। ਤਾੜ ਤੇ ਆਪਾਂ ਬਾਹਰ ਡੋਲੀ 'ਚ। ਆਹ ਤਾੜ ਤੇ ਆ ਬਈ ਡੋਲੀ 'ਚ। ਦੋ ਬੱਚੇ ਆਪਣੇ ਪੁਰਾਣੇ ਆ ਤੇ ਤਿੰਨ ਬੱਚੇ ਲਿਆਂਦੇ ਜਿਹੜੇ ਉਹ ਆ ਬਈ। ਅੱਜ ਛੱਡਾਂਗੇ ਬਈ ਤੇ ਦਿਖਾਵਾਂਗੇ ਤੁਹਾਨੂੰ ਕੀ ਕਰਦੇ ਬਈ। ਛਤਰੀ ਤੇ ਬੰਨ੍ਹਦੇ ਆ ਤੇ ਪੈਰ ਪੂਰ ਇਹਨਾਂ ਦੇ ਪਹਿਲਾਂ ਕਰਦੇ ਆ ਸਾਫ਼ ਬਈ ਚੰਗੀ ਤਰ੍ਹਾਂ। ਹਾਂਜੀ ਮਿੱਤਰੋ, ਬੱਚੇ ਬਈ ਦੋ ਉੱਡ ਗਏ ਆਪਣੇ, ਤੇ ਇੱਕ ਤਾਂ ਆ ਫਿਰਦਾ ਬਈ ਤੇ ਦੂਜਾ ਵੀ ਆ ਆ ਗਿਆ ਬਈ। ਆਹ ਫਿਰਦੇ ਬਈ, ਡਿੱਗਦੇ ਕੋਠੀ ਵੱਲ ਨੂੰ ਜਾਂਦੇ ਤਾਂ ਹੈਗੇ, ਝਾਕ ਜਿਹੀ ਤਾਂ ਕਰਦੇ ਆ। ਇੱਧਰ ਗਿਆ ਹਾਂ। ਇੱਕ ਤਾਂ ਆ ਫਿਰਦਾ ਬਈ ਧੁੰਦ ਜਿਹੀ 'ਚ, ਉਹ ਫਿਰਦਾ। ਇੱਕ ਮੈਨੂੰ ਲੱਗਦਾ ਬਈ ਨੀਵਾਂ ਸੀਗਾ, ਉਹਦੇ ਮਗਰ ਮਗਰ ਹੀ ਫਿਰਦਾ। ਇੱਕ ਤਾਂ ਲੱਗਦਾ ਡਿੱਗ ਗਿਆ ਬਈ ਸਾਈਡ ਸੂਟ ਤੇ, ਤੇ ਇੱਕ ਨੀਵਾਂ ਨੀਵਾਂ ਜਿਹਾ ਫਿਰਦਾ ਅਜੇ, ਉਹ ਫਿਰਦਾ।
ਇਹ ਵੀ ਡਿੱਗਦਾ ਹੀ ਫਿਰਦਾ ਬਈ ਦੂਜਾ ਵੀ। ਦੇਖੋ ਆਉਂਦੇ ਆ ਕਿ ਨਹੀਂ। ਇੱਕ ਤਾਂ ਡਿੱਗ ਡੁੱਗ ਗਿਆ ਲੱਗਦਾ, ਉਹ ਫਿਰਦਾ ਬਈ ਡਿੱਗਦਾ। ਇਹ ਆਹ ਗੋਲੇ ਆ। ਬਾਕੀ ਟਾਈਮ ਵੀ ਬਈ ਅੱਜ ਹੀ ਸੀਗਾ ਤੇ ਧੁੰਦ ਜੀ ਵੀ ਹੈਗੀ ਆ, ਤਾਂ ਹੀ ਨਹੀਂ ਸ਼ਾਇਦ ਉਹਨਾਂ ਨੂੰ ਘਰ ਦਿਸਿਆ। ਇੱਕ ਜਾਨਵਰ ਤਾਂ ਆ ਗਿਆ ਬਈ, ਉੱਡ ਗਿਆ ਵੇ ਦਾ। ਆ ਬਹਿ ਗਿਆ ਇੱਕ ਆ ਕੇ ਟੂਸੇ ਤੇ ਘੰਡ ਵਾਲਾ। ਸਾਲਾ ਛਤਰੀ ਵੱਲੀ ਨਹੀਂ ਝਾਕਦਾ। ਤੇ ਇੱਕ ਪੂਛ ਤੇ ਢਿੱਡ ਤੇ ਲੱਗਾ ਸੀ ਰੰਗ ਜਿਹਾ ਜਿਹਦੇ ਬਈ, ਉਹ ਨਹੀਂ ਆਇਆ ਹੈਗਾ ਯਾਰ। ਇਹਦਾ ਡਿੱਗਦਾ ਢੈਂਦਾ ਵਿਚਾਰਾ ਆ ਹੀ ਗਿਆ। ਤੇ ਬਾਕੀ ਦੂਜਾ ਵੀ ਦਿਖਾਵਾਂਗੇ ਬਈ, ਆਊਗਾ ਜ਼ਰੂਰ ਉੱਡ ਕੇ, ਕਿਉਂਕਿ ਬਥੇਰੇ ਦਿਨ ਹੋ ਗਏ ਆਪਾਂ ਨੂੰ ਭਾਉਂਦਿਆਂ ਨੂੰ ਛਤਰੀ ਤੇ, ਆਊਗਾ ਉਹ ਵੀ।
ਸੋ ਥੋੜੀ ਜਿਹੀ ਸੈਟਿੰਗ ਸਾਨੂੰ ਸਟੇਜ ਤੇ ਕਰਨੀ ਪੈਣੀ, ਕਿਉਂਕਿ ਢਾਡੀ ਸਿੰਘਾਂ ਦੀ ਸਟੇਜ ਆ ਜਿਹੜੀ ਉਹ ਟਰਾਲੀ ਦੇ ਉੱਪਰ ਲੱਗਣੀ ਹੁਣ ਇੱਥੇ, ਤੇ ਜਗ੍ਹਾ ਹੀ ਇਹੋ ਜਿਹੀ ਆ। ਸੋ ਨਾ ਕਹੂੰ ਅਬ ਕੀ
ਇਹਨਾਂ ਦੁੱਧ। ਹਾਂਜੀ ਮਿੱਤਰੋ, ਆਪਣਾ ਬਈ ਇੱਕ ਬੱਚਾ ਤਾਂ ਨਹੀਂ ਆਇਆ, ਲਾਲ ਪੂਛ ਤੇ ਲਾਲ ਹੀ ਪੇਟੀ ਸੀ ਬਈ, ਉਹ ਬੱਚਾ ਨਹੀਂ ਆਇਆ ਆਪਣਾ ਬਈ। ਤੇ ਦੂਜੇ ਆਪਾਂ ਦੋਵੇਂ ਤਾੜ ਤੇ ਆਵੇ ਦੇ, ਤੇ ਇਹਨਾਂ ਨੂੰ ਦਾਣੇ ਦੂਣੇ ਪਾਉਣੇ ਆ ਬਈ, ਬਹੁਤ ਟਾਈਮ ਹੋ ਗਿਆ ਬਿਠਾਇਆਂ ਨੂੰ। ਤੇ ਬਾਕੀ ਜੇ ਉਹ ਵੀ ਆਇਆ ਤਾਂ ਦਿਖਾਵਾਂਗੇ ਤੁਹਾਨੂੰ ਬਾਈ।
ਸਿੰਘ ਸੌ ਰੁਪਏ, ਪਨੀਰ ਸਿੰਘ ਸੌ ਰੁਪਏ, ਬਲਜੀਤ ਸਿੰਘ ਸੌ ਰੁਪਏ, ਜਗਸੀਰ ਸਿੰਘ ਪੁੱਤਰ ਅਵਤਾਰ ਸਿੰਘ ਸੌ ਰੁਪਏ, ਦਰਸ਼ਨ ਸਿੰਘ ਦੋ ਸੌ ਰੁਪਏ, ਓਂਕਾਰ ਸਿੰਘ ਸੌ ਰੁਪਏ, ਸੁਖਪਾਲ ਸਿੰਘ ਸੁਪੁੱਤਰ ਸਵਰਗਵਾਸੀ ਮਾੜਾ ਸਿੰਘ ਸੌ ਰੁਪਏ, ਗੁਰਮੀਤ ਸਿੰਘ ਸਵਰਗਵਾਸੀ ਗੁਰਮੀਤ ਸਿੰਘ ਜੀ ਦੇ ਪਰਿਵਾਰ ਵੱਲੋਂ ਸੋਲਾਂ ਸੌ ਰੁਪਏ, ਬੂਟਾ ਸਿੰਘ ਸੌ ਰੁਪਏ, ਮਨਜਿੰਦਰ ਸਿੰਘ ਪੰਜ ਸੌ ਰੁਪਏ, ਜਸਪਾਲ ਸਿੰਘ ਤਿੰਨ ਸੌ ਰੁਪਏ, ਗੁਰਲਾਲ ਸਿੰਘ ਸੌ ਰੁਪਏ, ਬ- ਬਲਜੀਤ ਸਿੰਘ ਸੌ ਰੁਪਏ, ਰਣਜੀਤ ਸਿੰਘ ਭਾਈ ਦਾਰਾ ਸਿੰਘ ਜੀ, ਜਿਨ੍ਹਾਂ ਨੂੰ ਅਸੀਂ ਕਹਿੰਦੇ ਆ ਭਾਈ ਰਣਜੀਤ ਸਿੰਘ ਜੀ, ਉਹਨਾਂ ਵੱਲੋਂ ਦੋ ਸੌ ਰੁਪਏ, ਬਲਜੀਤ ਸਿੰਘ ਸੌ ਰੁਪਏ, ਗੁਰਦਾਸ ਸਿੰਘ ਸੌ ਰੁਪਏ, ਜਗਤਾਰ ਸਿੰਘ ਸੌ ਰੁਪਏ, ਬਾਬੇ ਕੇ ਇੰਜੀਨੀਅਰ ਵਰਕਸ ਸੌ ਰੁਪਏ, ਸੰਤੋਖ ਸਿੰਘ ਕੰਗ ਦੋ ਸੌ ਰੁਪਏ, ਸਵਰਗਵਾਸੀ ਰਣਧੀਰ ਸਿੰਘ ਕੰਗ ਦੇ ਪਰਿਵਾਰ ਵੱਲੋਂ ਪੰਜ ਸੌ ਰੁਪਏ, ਜਗਜੀਤ ਸਿੰਘ ਸੌ ਰੁਪਏ, ਰਾਜਵੀਰ ਸਿੰਘ ਦੋ ਸੌ ਰੁਪਏ, ਗੁਪਤ ਸੇਵਾ ਸੌ ਰੁਪਏ, ਡਾਕਟਰ ਹਰਭਗਵਾਨ ਸਿੰਘ ਸੌ ਰੁਪਏ, ਸਵਰਗਵਾਸੀ ਇੰਦਰਜੀਤ ਸਿੰਘ ਕੰਗ ਦੇ ਪਰਿਵਾਰ ਵੱਲੋਂ ਪੰਜ ਸੌ ਰੁਪਏ, ਸੋਨੂ ਸੇਠ ਦੋ ਸੌ ਰੁਪਏ, ਬੋਰ ਸਿੰਘ ਸੌ ਰੁਪਏ, ਸੇਠ ਮਦਨ ਲਾਲ ਦੇ ਪਰਿਵਾਰ ਵੱਲੋਂ ਦੋ ਸੌ ਰੁਪਏ, ਸਰਬਜੀਤ ਸਿੰਘ ਸੌ ਰੁਪਏ, ਗੁਰਵਿੰਦਰ ਸਿੰਘ ਸੌ ਰੁਪਏ, ਛਿੰਦਾ ਸਿੰਘ ਸੌ ਰੁਪਏ, ਸਵਰਗਵਾਸੀ ਸੇਵਕ ਸਿੰਘ ਫੌਜੀ ਦੇ ਪਰਿਵਾਰ ਵੱਲੋਂ ਪੰਜ ਸੌ ਰੁਪਏ।
ਓਏ ਆ ਕਿੱਧਰ ਆ ਕੇ ਖੜ ਗਿਆ? ਬੋਲਤਾ ਨਾ ਆਪਾਂ ਕੀ ਆਂਦਾ ਨਹੀਂ ਹੋਈ
ਕਿਵੇਂ ਉਹ ਆਦਾ ਕੱਲ ਨੂੰ ਲੈ ਕਬੂਤਰ ਲੈ ਆਇਓ, ਕਹਿੰਦਾ ਕਬੂਤਰ ਮੈਂ ਤਾਂ ਉਧਰੋਂ ਲਿਆਉਣਾ ਲੰਘਾ ਚੱਲ ਕਹਿੰਦਾ ਵੇਚਦੇ ਨਾ ਢੋਲਾ ਹੋਰ ਨਾ ਕਿਤੇ ਹੁਣ।
ਆ ਤੇਲ ਖਤਮ ਹੋ ਗਿਆ, ਰੱਸਿਆਂ ਨਾਲ ਖਿੱਚਦੇ ਆ। ਜੈ ਕਰਕੇ ਰੱਖੋ।
ਯਾਰ ਵੈਸੇ ਮੈਂ ਮੱਥਾ ਟੇਕਣਾ ਹੀ ਮੈਂ ਕਿਹੜਾ ਆਨੰਦਪੁਰ ਸਾਹਿਬ।
ਆ ਸ਼ੇਰ ਹੀ ਹੱਸੀ ਜਾਂਦਾ। ਚੁੱਪ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਲੱਗੇ ਖੰਡੇ ਤੇ ਤੇ ਮੁਰੀਦ।
ਮਿੱਤਰੋ, ਅੱਜ ਆਪਣੇ ਪਿੰਡ ਨਗਰ ਕੀਰਤਨ ਸੀ ਬਾਈ, ਤੇ ਹੁਣ ਆ ਗਏ ਆਪਾਂ ਜਵਾਕਾਂ ਨੂੰ ਖੜਾਉਣ ਝੂਲਿਆਂ ਤੇ। ਦੇਵੇ ਹੱਸ। ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਬਈ? ਸਵੇਰੇ ਬਈ ਆਪਾਂ ਜਿਹੜੇ ਬੱਚੇ ਛੱਡੇ ਸੀਗੇ, ਉਹਨਾਂ ਚੋਂ ਦੋ ਤਾਂ ਆ ਗਏ ਸੀ ਘਰੇ ਤੇ ਇੱਕ ਆਇਆ ਹੁਣ ਬਈ, ਤੇ ਨਾਲ ਇੱਕ ਆਪਣਾ ਵੀ ਸੀਗਾ ਬਈ। ਆਹ ਆਏ ਬਈ, ਸ਼ਾਮ ਨੂੰ ਆ ਗਿਆ ਬੱਚਾ। ਚਲ ਇੰਨਾ ਹੀ ਬਹੁਤ ਆ ਬਈ, ਘਰ ਨਹੀਂ ਭੁੱਲੇ। ਦਿਨ ਤਾਂ ਗੰਦਾ ਆ ਸੀਗਾ ਤੇ ਦੋ ਦੋ ਕਲੀ ਦੇ ਹੋ ਗਏ ਸੀ ਬਈ, ਗਿੱਜੇ ਨਹੀਂ ਸੀਗੇ। ਅੱਜ ਛੱਡ ਕੇ ਗਜਾਲੇ ਬਈ, ਚੱਲ ਘਰੇ ਆ ਗਏ, ਡਿੱਗ ਡੁੱਗ ਗਏ ਹੀ ਆਏ ਭਾਵੇਂ। ਤੇ ਇਸੇ ਨਾਲ ਹੀ ਆਪਾਂ ਕਰਦੇ ਹਾਂ ਬਾਈ ਵਲੌਗ ਦੀ ਸਮਾਪਤੀ, ਤੇ ਵੀਡੀਓ ਸ਼ੇਅਰ ਕਰ ਦਿਓ ਸਾਰੇ ਭਰਾ। ਧੰਨਵਾਦ ਬਾਈ ਸਾਰੇ ਭਰਾਵਾਂ ਦੇ।